ਭਾਜੀ ਮੈਂ ਡਰਿੰਕ ਤਾਂ ਪਾਈ ਹੈ, ਲਾ ਜੀ ਮੈਂ ਡਰਿੰਕ ਨਹੀਂ ਕੀਤੀ ਹੈ।
ਲਿੰਕ ਰੋਡ ਤੋਂ ਜਾਰੀ ਕੀਤੀ।
ਕਹਿੰਦੇ ਪੀਤੀ ਹੈ, ਕਾਹਦੀ ਪੀਤੀ ਹੈ?
ਕੀਤੀ ਮੈਂ ਕਿਹਾ ਮੈਂ ਤਾਂ ਰੋਡ ਤੇ ਇੱਥੇ।
ਚਲੋ ਗੰਨਾ ਲਾਇਆ ਲਾ ਕੇ ਆਇਆ। ਮੈਂ ਕਹੀ ਜਾਂਦਾ, ਮੈਂ ਕਹਿੰਦਾ ਵੀ ਆ।
ਚੜਦਾ ਰੋਡ ਤੇ ਚੜਦਾ ਆਹ ਸਾਈਡ ਦਾ ਰਸਤਾ ਬਣਿਆ ਵਾ, ਇੱਧਰ ਰੁਕਣ ਵਾਸਤੇ ਵੀ ਕਿਸੇ ਰੁਕਣਾ ਸਾਈਡ ਤੇ।
ਉਹ ਬਣ ਗਈ ਸਾਰੀ ਬਾਈ, ਸਾਰਾ ਕੁਝ ਹੈਗਾ, ਸਾਰਾ ਕੁਝ ਬਣਿਆ ਪਿਆ। ਭਾਈ ਤੂੰ ਹੁਣ ਜਾਣਾ।
ਕੁਛ ਨਹੀਂ, ਮੇਰਾ ਆ ਸੀਐਨ ਦੱਸਾਂ ਪਿਆ।
ਆ ਜਿਹੜਾ ਹਾਦਸਾ ਹੋਇਆ ਭਾਜੀ, ਕੀ ਕਾਰਨ ਹੋਇਆ ਹਾਦਸੇ ਦਾ?
ਭਾਈ ਮੈਂ ਟਰਾਲੀ ਚੜਦਾ ਸੀ, ਮੈਂ ਟਰਾਲੀ ਚਾੜ ਕੇ ਲੈ ਕੇ ਆਇਆ ਮੈਂ। ਸਿਰਫ ਇਹ ਸਾਈਡ ਤੇ ਖੜੇ ਸੀ, ਮੈਂ ਟਰੈਕਟਰ ਸਿੱਧਾ ਚਾੜ ਲਿਆ। ਸਰ ਮੂਹਰੇ ਖੜੇ ਸੀ ਇਹ, ਮੈਨੂੰ ਨਹੀਂ ਦੇਖਿਆ ਮਾੜੇ।
ਮੋਟਰਸਾਈਕਲ ਸਾਈਡ ਤੇ ਖੜਾ ਸੀ, ਤੁਸੀਂ ਉੱਪਰ ਚਾੜ ਦਿੱਤਾ।
ਹਾਂ
ਤੇ ਤੁਹਾਡੀ ਡਰਿੰਕ ਕਿੰਨੀ ਕੁ ਕੀਤੀ ਹੋਈ ਆ ਭਾਜੀ?
ਭਾਜੀ ਮੈਂ ਡਰਿੰਕ ਤਾਂ ਪਾਈ ਹੈ, ਲਾ ਜੀ ਮੈਂ ਡਰਿੰਕ ਨਹੀਂ ਕੀਤੀ ਹੈ।
ਲਿੰਕ ਰੋਡ ਤੋਂ ਜਾਰੀ ਕੀਤੀ।
ਨਹੀਂ, ਤੁਹਾਨੂੰ ਤੁਹਾਨੂੰ ਮੋਟਰਸਾਈਕਲ ਖੜਾ ਦਿਸਿਆ ਨਹੀਂ ਭਾਜੀ ਆਪਣੇ ਫਲਾਈਓਵਰ ਤੇ?
ਉਹ ਤਾਂ ਡਾਕਟਰ ਦੱਸੂਗਾ ਪਾਈਆ ਲਾਇਆ ਕੀ ਲਾਇਆ।
ਯਾਰ। ਆਹ ਫਰਾ ਵੀ ਲਿਆ, ਆਹ ਖੜੇ ਆ ਇੱਧਰ, ਆਹ ਸਾਹਮਣੇ ਆਉਂਦੇ ਆ ਇੱਧਰ, ਬਰਾਬਰੀ ਇੱਧਰ ਆਹ ਦੇ।
ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ? ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜਦੇ, ਤੁਹਾਨੂੰ ਨਹੀਂ ਦਿਖਿਆ?
ਉਹ ਯਾਰ ਮੈਂ ਟਰਾਲੀ ਉਧਰੋਂ ਚਾੜੂੰਗਾ, ਮੈਂ ਇਹ ਚਾੜੂੰਗਾ।
ਆ ਰਿਹਾ, ਆ ਰਿਹਾ।
ਪਰ ਫੇਰ ਵੀ ਭਾਜੀ ਪਰ ਫੇਰ ਵੀ ਭਾਜੀ ਜੇ ਸਾਈਡ ਤੇ ਬੰਦੇ ਖੜੇ ਆ, ਤੁਸੀਂ ਡਰਾਈਵ ਕਰ ਰਹੇ ਆ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਆ।
ਭਾਜੀ ਸਾਈਡ ਤੇ ਕੋਈ ਬੰਦਾ ਨਹੀਂ ਸੀਗਾ, ਗੱਭੇ ਖੜੇ ਉਹਨੇ ਪਾਸੇ ਨੂੰ।
ਆ ਦੋ ਮੋਟਰਸਾਈਕਲ ਖੜੇ, ਇੱਕ ਉਹ ਇੱਕ।
ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਦਿੱਤਾ, ਇੱਕ ਸੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਤੇ ਚਾੜਤਾ ਭਾਜੀ ਮੋਟਰਸਾਈਕਲ।
ਭਾਜੀ ਮੇਰੀ ਗੱਲ ਸੁਣੋ, ਆਹ ਟਰੈਕਟਰ ਖੜਾ, ਆਹ ਸਾਈਡ ਦੇਖੋ ਪਹਿਲਾਂ, ਇੱਧਰ ਇੱਧਰ ਦੇਖੋ ਪਹਿਲਾਂ, ਇੱਧਰ ਦੇਖੋ।
ਉਹ ਰੱਜਿਆ ਪਿਆ ਕਾ ਫੁੱਟਬਾਲ ਦੇ ਨਾਲ ਲੱਗਾ ਟਰੈਕਟਰ, ਟਰੈਕਟਰ ਤੇਰਾ ਫੁੱਟਬਾਲ ਦੇ ਨਾਲ।
ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਆ, ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ?
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਭਾਜੀ?
ਆਹ ਮੰਨਦਾ ਇੱਧਰ,
ਆ ਦੇ, ਤੂੰ ਇੰਨੀ ਡਰਿੰਕ ਕੀਤੀ
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਹੋ?
ਮੈਂ ਮੰਨਦਾ ਯਾਰ, ਮੈਂ ਮੰਨਦਾ ਇਹ ਗੱਲ ਨੂੰ, ਪਰ ਇਹ ਟਰੈਕਟਰ ਇੱਧਰ ਆਉਂਦਾ ਨਾ, ਜਿਹੜਾ ਮੋਟਰਸਾਈਕਲ ਸਾਈਡ ਤੇ
ਆ, ਤੇਰੇ ਕੋਲ ਖੜਿਆ ਨਹੀਂ ਜਾਂਦਾ ਤੇਰੇ ਕੋਲ।
ਸ਼ਰਾਬ ਪੀ ਕੇ ਵਾਹਨ ਚਲਾਉਣਾ ਤੁਹਾਡੀ ਗਲਤੀ ਹੈਗੀ ਆ ਭਾਜੀ?
ਨਿਕਲਦੇ।
ਇਹ ਡਰਾਮਾ ਥੋੜੋ ਇਹ।
ਉਹ ਗੱਲ ਡਰਾਮਾ ਨਹੀਂ, ਤੂੰ ਇਹ ਗਲਤੀ ਕਰਦਾ।
ਭਾਜੀ, ਮੈਂ ਤੇਰੀ ਗਲਤੀ, ਮੈਂ ਗਲਤੀ ਮੰਨਦਾ ਇਹ ਗਲਤੀ, ਮੈਂ ਗਲਤੀ ਮੰਨਦਾ ਇਹ ਗਲਤੀ, ਮੈਂ ਗਲਤੀ ਮੰਨਦਾ ਇਹ।
ਹਾਂ, ਤੂੰ ਏਦਾਂ ਕਹਿ ਮੈਂ ਗਲਤੀ ਕੀਤੀ, ਸ਼ਰਾਬ ਪੀ ਕੇ ਗਲਤੀ ਕੀਤੀ ਆ।
ਮੇਰਾ ਨਾਮ ਦਵਿੰਦਰ ਕੁਮਾਰ।
ਇਹ ਜਿਹੜਾ ਰੋਡ ਐਕਸੀਡੈਂਟ ਹੋਇਆ ਭਾਜੀ, ਕੀ ਕਾਰਨ ਹੋਇਆ ਇਹ?
ਇਹ ਸਰ ਮੁੰਡੇ ਜਿਹੜੇ ਆਪਣੇ ਸੀਗੇ ਨਾ, ਇੱਥੇ ਸਾਈਡ ਤੇ ਖੜੇ ਸੀਗੇ।
ਅੱਛਾ ਜੀ।
ਠੀਕ ਹੈ, ਸਾਈਡ ਤੋਂ ਉੱਧਰੋਂ ਇਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਫਲਾਈਓਵਰ ਤੋਂ ਕਾਫੀ।
ਅੱਛਾ ਜੀ। ਹਾਂਜੀ।
ਉਹ ਟਰੈਕਟਰ ਤੋਂ ਮਤਲਬ ਕੰਟਰੋਲ ਵਗੈਰਾ ਜਾਂ ਕੁਝ ਵੀ ਹੈ, ਇਹਨੇ ਡਰਿੰਕ ਕੀਤੀ ਹੋਈ ਆ, ਕੋਈ ਸਮਝ ਨਹੀਂ ਲੱਗਦੀ ਮੂਹਰੇ ਕੌਣ ਖੜਾ ਕੀ ਨਹੀਂ ਖੜਾ। ਮੁੰਡੇ ਸਾਈਡ ਤੇ ਖੜੇ, ਇਹਨੇ ਟਰੈਕਟਰ ਲਿਆ ਕੇ ਸਿੱਧਾ ਹੀ ਉਹਨਾਂ ਦੇ ਉੱਪਰ ਚੜ੍ਹਤਾ। ਦੋ ਮੁੰਡੇ ਦੋਨੇ ਬਚ ਕੇ ਅੱਗੇ ਆ ਕੇ ਭੱਜ ਕੇ ਬਚੇ ਆ। ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟੱਚ ਹੋ ਕੇ ਡਿੱਗਿਆ, ਮੁੰਡੇ ਉੱਪਰ ਚੜ੍ਹਿਆ।
ਤੁਸੀਂ ਭਾਜੀ ਰਾਹਗੀਰ ਹੋ?
ਹਾਂਜੀ ਸਰ।
ਤੇ ਤੁਸੀਂ ਇਹ ਮੌਕਾ ਦੇਖਿਆ ਸੀਗਾ ਜਦੋਂ ਕੋਲ ਖੜੇ ਸੀ?
ਮੈਂ ਮੌਕਾ ਤੁਰੇ ਆਉਂਦੇ ਮੂਹਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ।
ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ, ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ?
ਹਾਂਜੀ, ਡਰਿੰਕ ਕੀਤੀ ਹੋਈ ਇਹਨੇ।
ਮਤਲਬ ਦਾਰੂ ਪੀਤੀ ਹੋਈ ਇਹਨਾਂ ਨੇ?
ਹਾਂਜੀ, ਦਾਰੂ ਪੀਤੀ ਹੋਈ ਹੈ।
ਤੇ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ?
ਮੁੰਡੇ ਸਾਈਡ ਤੇ ਖੜੇ ਹੋਏ ਸੀਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਸਾਰੇ ਵਾਸੀਆਂ ਨੂੰ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਤਾਂ ਪਹਿਲੀ ਗੱਲ ਤਾਂ ਇਹੀ ਹੈ, ਤੇ ਦੂਜੇ ਨੰਬਰ ਤੇ ਇਹ ਹੈ ਕਿ ਦੇਖੋ ਕਿ ਸਾਈਡ ਤੇ ਕੋਈ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦੇਵੋ। ਸਿੱਧਾ ਰੋਡ ਦੇ ਉੱਤੇ ਜੇ ਚੱਲਦੇ ਪਏ, ਬਿਲਕੁਲ ਸਿੱਧਾ ਚੱਲੋ ਆਪਣੇ।
ਭਾਈ ਅਸੀਂ ਇੱਥੇ ਖੜੇ ਆ, ਇੱਕ ਮੁੰਡਾ ਸਪਲੈਂਡਰ ਤੇ ਖੜਾ ਭਾਈ, ਇੱਕ ਸਿਟੀ ਹੰਡਰਡ ਖੜਾ ਆ। ਅਸੀਂ ਭਾਈ ਬਾਥਰੂਮ ਕਰਦੇ ਆ, ਪਿੱਛੋਂ ਟਰੈਕਟਰ ਲੈ ਕੇ ਉੱਪਰ ਚਾੜਤਾ। ਆਹ ਮੁੰਡਾ ਉੱਪਰ ਬੈਠਾ, ਥੱਲੇ ਉੱਤਰਦਾ ਉੱਤਰਦਾ ਵੀ ਟਰੈਕਟਰ ਉੱਪਰ ਚਾੜਤਾ।
ਕਿਹੜਾ ਮੋਟਰਸਾਈਕਲ ਆ ਤੁਹਾਡਾ?
ਸਪਲੈਂਡਰ ਭਾਈ, ਪੀ ਬੀ ਜ਼ੀਰੋ ਅੱਠ ਐਫ ਜੀ ਉਣੱਤਰ ਸੱਠ।
ਤੁਸੀਂ ਤੁਸੀਂ ਖੜੇ ਸੀਗੇ ਭਾਜੀ?
ਬਿਲਕੁਲ, ਦੋ ਸਪਰੇ ਦੋ ਮੋਟਰਸਾਈਕਲ ਸੀਗੇ, ਇੱਕ ਤਾਂ ਥੋੜਾ ਚਲੋ ਇੱਧਰ ਸਾਈਡ ਨੂੰ ਆ ਗਿਆ, ਇੱਕ ਥ- ਬਿਲਕੁਲ ਥੱਲੇ ਹੀ ਟਾਇਰ ਦੇ ਲਿਖਿਆ।
ਤੁਹਾਡਾ ਕੀ ਨਾਮ ਆ ਭਾਜੀ?
ਮਨੀ ਮਨਦੀਪ ਕੁਮਾਰ।
ਨਹੀਂ, ਤੁਸੀਂ ਖੜੇ ਸੀਗੇ?
ਹਾਂਜੀ ਹਾਂਜੀ, ਸਾਈਡ ਤੇ ਇੱਥੇ ਹੀ ਖੜੇ ਸੀ।
ਤੇ ਇਹ ਟਰਾਲੀ ਤੇ ਟਰਾਲੀ ਵਾਲੇ ਨੇ ਕੀ ਕੀਤਾ ਭਾਜੀ?
ਟਰਾਲੀ ਵਾਲੇ ਨੇ ਨਾ ਬ੍ਰੇਕ ਲਾਈ, ਇਹ ਸਿੱਧਾ ਉੱਤੇ ਚੜ੍ਹਦੇ ਸੀ ਤੇ ਮੈਂ ਥੱਲਿਓਂ ਕੱਢਿਆ ਗਿਆ।
ਤੁਹਾਡੇ ਮੋਟਰਸਾਈਕਲ ਦੀ ਕੋਈ ਲਾਈਟ ਵਗੈਰਾ ਜਗਦੀ ਸੀਗੀ?
ਮੋਟਰ ਸਾਰਾ ਉਹਦੀ ਡਿੱਪਰ ਚੱਲਦੇ ਸੀਗੇ, ਹਜੇ ਵੀ ਚੱਲਦੇ ਆ।
ਤੇ ਟਰਾਲੀ ਵਾਲਾ ਕਿੰਨੇ ਸਪੀਡ ਤੇ ਸੀਗਾ ਭਾਜੀ?
ਟਰਾਲੀ ਵਾਲਾ ਬਾਈ ਪਤਾ ਨਹੀਂ, ਅਸੀਂ ਮੋਹ ਨੂੰ ਸੀਗੇ, ਉਹ ਮੁੰਡਿਆਂ ਦੋਵਾਂ ਨੇ ਦੇਖਿਆ, ਉਹਨੇ ਮੈਨੂੰ ਰੌਲਾ ਪਾਇਆ, ਪਰ ਫੇਰ ਵੀ ਮੇਰੇ ਤੋਂ ਉੱਤਰ ਨਹੀਂ ਹੋਇਆ, ਪਰ ਥੱਲੇ ਆ ਗਿਆ ਤੇ
ਤੇ ਮੋਟਰਸਾਈਕਲ ਦਾ ਕੀ ਨੁਕਸਾਨ ਹੋਇਆ ਭਾਜੀ?
ਉਹ ਸਾਰਾ ਥੱਲੇ ਐਨ ਪਿੱਛੇ ਹੋਇਆ ਪਿਆ।
ਤੇ ਟਰਾਲੀ ਵਾਲਾ ਕਿੰਨੀ ਕੁ ਸਪੀਡ ਤੇ ਹੋਊਗਾ ਭਾਜੀ?
ਟਰਾਲੀ ਵਾਲਾ ਪੂਰੀ ਟਾਇਟ ਹੋਇਆ ਪਿਆ, ਉਹ ਦੇਖ ਸਕਦੇ ਹੋ।
ਉਹਨੇ ਸ਼ਰਾ ਉਹਨੇ ਕੋਈ ਡਰਿੰਕ ਕੀਤੀ ਆ?
ਹਾਂਜੀ ਹਾਂਜੀ, ਦੇਖ ਸਕਦੇ ਤੁਸੀਂ।
ਇਹਦਾ
ਇਹ ਕਾਰ ਨੇ ਥੱਲਿਓਂ ਇਹ ਡੈਰੀ ਦੇ ਸਾਹਮਣੇ ਜਿਹੜਾ ਬ੍ਰਿਜ ਬਣਿਆ, ਉਹਦੇ ਉੱਪਰ ਚੜ੍ਹਿਆ ਸੀ। ਦੋ ਮੋਟਰਸਾਈਕਲ ਖੜੇ ਸੀ ਸਾਈਡ ਦੇ ਉੱਤੇ, ਉਹਨਾਂ ਦੇ ਜਿਹੜੇ ਮਾਲਕ ਸੀ ਮੋਟਰਸਾਈਕਲਾਂ ਦੇ, ਉਹ ਵੀ ਉੱਥੇ ਖੜੇ ਸੀ। ਇਹਨੂੰ ਕੁਦਰਤੀ ਪਤਾ ਨਹੀਂ ਲੱਗਾ ਡਰਿੰਕ ਕੀਤੀ ਇਹਦੀ। ਇਹਨੇ ਦੋਨੇ ਮੋਟਰਸਾਈਕਲ, ਇੱਕ ਨੂੰ ਸਾਈਡ ਵੱਜ ਗਈ, ਉਹ ਤੇ ਡਿੱਗ ਪਿਆ, ਦੂਜਾ ਉਹਦੇ ਮੋਟਰਸਾਈਕਲ ਦੇ ਟਰੈਕਟਰ ਦੇ ਥੱਲੇ ਪਿਆ।
ਸਰ, ਡਰਿੰਕ ਕਿਹਨਾਂ ਦੀ ਕੀਤੀ ਹੋਈ ਆ?
ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ, ਉਹਨੇ ਕੀਤੀ ਸੀ।
ਤੇ ਕੋਈ ਅ, ਜਾਨੀ ਨੁਕਸਾਨ?
ਜਾਨੀ ਨੁਕਸਾਨ ਤਾਂ ਬਚਾਅ, ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਕਾਫੀ ਹੋ ਗਿਆ। ਉਹ ਹੁਣ ਵੇਖਦੇ ਆ, ਮਸ਼ੀਨ ਮੋਟਰਸਾਈਕਲ ਥੱਲਿਓਂ ਕੱਢਿਆ ਟਰੈਕਟਰ ਦੇ, ਉਸ ਤੋਂ ਬਾਅਦ ਦੇਖਦੇ ਆ ਜੋ ਵੀ ਕਾਰਵਾਈ ਬਣਦੀ ਜਿਹੜੀ ਕੀਤੀ ਜਾਵੇ।